10 مارچ ਨੂੰ ਪੂਰੇ ਪੰਜਾਬ ਭਰ ਵਿੱਚ ਕਿਸਾਨਾਂ ਨੇ ਰੇਲ ਰੋਕੋ ਅੰਦolan ਸ਼ੁਰੂ ਕੀਤਾ ਸੀ 10 ਵਜੇ ਤੋਂ ਲੈ ਕੇ 4 ਵਜੇ ਤੱਕ ਰੇਲਾ ਰੋਕੀਆਂ ਦੀਆਂ ਸਨ ਇਸ ਦੌਰਾਨ ਕਿਸਾਨ ਆਗੂ ਗੁਰਬਖਸ਼ ਸਿੰਘ ਨੇ ਕਿਹਾ ਕਿ ਉਹਨਾਂ ਦੀ ਮੰਗਾਂ ਸਰਕਾਰ ਤੱਕ ਪਹੁੰਚਾਉਣਾ ਮੁੱਖ ਮੰਤਵ ਹੈ ਤੇ ਸਰਕਾਰ ਜਦੋਂ ਤੱਕ ਉਹਨਾਂ ਦੀ ਮੰਗਾਂ ਨਹੀਂ ਮੰਨਦੀ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ ਜਿਹੜਾ ਕੱਲ ਦਾ ਰੇਲਾ ਜਾਮ ਕਰਨ ਦਾ ਪ੍ਰੋਗਰਾਮ ਹੈ ਅਸਲ ਵਿੱਚ ਇਹ ਪ੍ਰੋਗਰਾਮ 12 ਤੋਂ 4 ਵਜੇ ਤੱਕ ਹੈ ਕੋਝ ਜਥੇਬੰਦੀਆਂ ਉਹ ਜਿਹੜੀਆਂ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਿਆ ਹੋਇਆ ਹੈ ਜਾਂ ਜਿਹੜੀਆਂ ਕਿਸਾਨ ਮਜ਼ਦੂਰ ਮੋਰਚਾ ਪੰਦੇੜ ਵਾਲੇ ਬਣੇ ਨੇ ਉਹਨਾਂ ਨੇ ਇਹ ਅਨਾਉਂਸ ਕੀਤਾ ਸੀ ਭਾਰਤੀ ਕਿਸਾਨ ਯੂਨੀਅਨ ਦੇ ਇੱਕ ਤਾਗ ਰਾਹਾਂ ਕ੍ਰਾਂਤੀਕਾਰੀ ਯੂਨੀਅਨ ਦੇ ਜ਼ਿਲ੍ਹੇ ਪ੍ਰਧਾਨ ਡਾਕਟਰ ਦਰਸ਼ਨਪਾਲ ਜੀ ਨੇ ਬੀਕੇ ਜੀ ਉਡਕੌਂਦਾ ਜਿਨ੍ਹਾਂ ਦੇ ਪ੍ਰਧਾਨ ਮਨਜੀਤ ਨੇਹਰ ਨੇ ਕਿੰਨਾ ਜਥੇਬੰਦੀਆਂ ਨੇ ਸਾਂਝੇ ਰੂਪ ਵਿੱਚ ਜਿਹੜਾ ਹੈਗਾ ਔਰ ਦੂਸਰੀਆਂ ਜੱਥੇਬੰਦੀਆਂ ਤਾਲਮੇਲ ਮੇਂ ਐਕਸ਼ਨ ਵੱਲੋਂ ਜਿਹੜਾ ਹੈਗਾ ਇਹ ਕੱਲ ਕੀਤਾ ਜਾ ਰਿਹਾ ਹੈ। ਇਹ ਇਸ ਕਰਕੇ ਆ ਕਿਉਂਕਿ ਜਿਹੜੀਆਂ ਮੰਗਾਂ ਤੇ ਉਥੇ ਹਰਿਆਣੇ ਦੇ ਬਾੜਾਂ ਤੇ ਬੈਠੇ ਨੇ ਉਹੀ ਮੰਗਾਂ ਜਿਹੜੀਆਂ ਹੈਗੀਆਂ ਸਾਰਿਆਂ ਦੀ ਕਿਸਾਨਾਂ ਦੀਆਂ ਸਾਧੀਆਂ ਨੇ। ਚਾਹੇ ਉਹ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਹੋਵੇ, ਚਾਹੇ ਬਿਜਲੀ ਸ਼ੋਡ ਬਿਲ ਬਿਜੋ ਬੈਲ ਦੀ ਗੱਲ ਵੀ ਵਾਪਸ ਲੈਣ ਦੀ ਗੱਲ ਹੋਵੇ, ਚਾਹੇ ਲਖੀਰਪੁਰ ਘਟਨਿਆਂ ਦਾ ਦੂਸਿਆਂ ਨੂੰ ਸਜ਼ਾਵਾ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨਾਂ ਮਜ਼ਦੂਰਾਂ ਦੇ ਘਰ ਦੇ ਮਾਫ਼ ਕਰਨ ਦੀ ਕਿਉਂਕਿ ਉਹ ਮੰਗਾਂ ਸਾਧੀਆਂ ਨੇ। ਇਸ ਕਰਕੇ ਇਹ ਤਾਲਮੇਲ ਐਕ ਤਾਕੇ ਜਿਹੜੇ ਕੇਂਦਰ ਦੇ ਮੋਦੀ ਸਰਕਾਰ ਹੈ ਉਹਦੇ ਤੇ ਦਬਾਅ ਲਾਅਮਤ ਕੀਤਾ ਜਾਵੇ ਤੇ ਮੰਗਾ ਮੰਨ ਲਈ ਮਜਬੂਰ ਕੀਤਾ ਜਾਵੇ ਕੱਲ ਦੀ ਟਾਈਮ 12 ਤੋਂ 4 ਵਜੇ ਤੱਕ ਹੈਗਾ ਉਹ ਜਿਹੜਾ ਰੇਲਾ ਜਾਮ ਕਿੰਨੇ ਕਰਨੀਆਂ ਪੂਰੇ ਪੰਜਾਬ ਦੀ ਪੂਰੇ ਪੰਜਾਬ ਤੇ ਪ੍ਰੋਗਰਾਮ ਹੈਗਾ ਤੇ ਇਹ ਜਿਹੜਾ 12 ਤੋਂ 4 ਜਿਹੜਾ ਹੈਗਾ ਮੰਦ ਕਰਨ ਦਾ ਸਮਾਂ ਰੇਲਾ ਜਾਮ ਕਰਨ ਦਾ 10 ਮਾਰਚ ਨੂੰ ਪੂਰੇ ਪੰਜਾਬ ਭਰ ਵਿੱਚ ਕਿਸਾਨਾਂ ਨੇ ਰੇਲ ਰੋਕੋ ਅੰਦੇਲਣ ਸ਼ੁਰੂ ਕੀਤਾ ਸੀ 10 ਵਜੇ ਤੋਂ ਲੈ ਕੇ 4 ਵਜੇ ਤੱਕ ਰੇਲਾ ਰੋਕੀਆਂ ਗਈਆਂ ਸਨ ਇਸ ਦੌਰਾਨ ਕਿਸਾਨ ਆਗੂ ਗਰੋਸਿੰਗ ਨੇ ਕਿਹਾ ਕਿ ਉਹਨਾਂ ਦੀ ਮੰਗਾਂ ਸਰਕਾਰ ਤੱਕ ਪਹੁੰਚਾਉਣਾ ਮੁੱਖ ਮੰਤਵ ਹੈ ਤੇ ਸਰਕਾਰ ਜਦੋਂ ਤੱਕ ਉਹਨਾਂ ਦੀ ਮੰਗਾਂ ਨਹੀਂ ਮੰਨਦੀ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ ਜਿਹੜਾ ਕੱਲ ਦਾ ਰੇਲਾ ਜਾਮ ਕਰਨ ਦਾ ਪ੍ਰੋਗਰਾਮ ਹੈ ਅਸਲ ਵਿੱਚ ਇਹ ਪ੍ਰੋਗਰਾਮ 12 ਤੋਂ 4 ਵਜੇ ਤੱਕ ਹੈ ਬਹੁਤ ਜਥੇਬੰਦੀਆਂ ਉਹ ਜਿਹੜੀਆਂ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਿਆ ਹੋਇਆ ਹੈ ਜਾਂ ਜਿਹੜੀਆਂ ਕਿਸਾਨ ਮਜ਼ਦੂਰ ਮੋਰਚਾ ਪੰਦੇੜ ਵਾਲੇ ਬਣੇ ਨੇ ਉਹਨਾਂ ਨੇ ਇਹ ਅਨਾਉਂਸ ਕੀਤਾ ਸੀ ਭਾਰਤੀ ਕਿਸਾਨ ਜਨ ਅਨੇਕਤਾ ਆਗਰਾਹ ਕ੍ਰਾਂਤੀਕਾਰੀ ਯੂਨੀਅਨ ਦੇ ਪ੍ਰਧਾਨ ਡਾਕਟਰ ਦਰਸ਼ਨਪਾਲ ਜੀ ਨੇ ਬੀਕੇ ਯੂਡਕਾਉਂਦਾ ਜਿਨ੍ਹਾਂ ਦੇ ਪ੍ਰਧਾਨ ਮਨਜੀਤ ਸਿੰਘ ਨੇ ਕਿੰਨਾ ਜਥੇਬੰਦੀਆਂ ਨੇ ਸਾਂਝੇ ਰੂਪ ਵਿੱਚ ਜਿਹੜਾ ਹੈਗਾ ਔਰ ਦੂਸਰੀਆਂ ਜੱਥੇਵੰਦਿਆਂ ਤਾਲਮੇਲ ਮੇਂ ਐਕਸ਼ਨ ਵੱਲੋਂ ਜਿਹੜਾ ਹੈਗਾ ਇਹ ਕੱਲ ਕੀਤਾ ਜਾ ਰਿਹਾ ਹੈ। ਇਹ ਇਸ ਕਰਕੇ ਆ ਕਿਉਂਕਿ ਜਿਹੜੀਆਂ ਮੰਗਾਂ ਤੇ ਉਥੇ ਹਰਿਆਣੇ ਦੇ ਬਾਡਰਾਂ ਤੇ ਬੈਠੇ ਨੇ ਉਹ ਹੀ ਮੰਗਾਂ ਜਿਹੜੀਆਂ ਹੈਗੀਆਂ ਸਾਰਿਆਂ ਦੀ ਕਿਸਾਨਾਂ ਦੀਆਂ ਸਾਧੀਆਂ ਨੇ। ਚਾਹੇ ਉਹ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਹੋਵੇ, ਚਾਹੇ ਬਿਜਲੀ ਸ਼ੋਡ ਬੈਲਬੀਸੋ ਬੈਲੇ ਦੀ ਗੱਲ ਵੀ ਬਾਫ ਲਾਈਨ ਦੀ ਗੱਲ ਹੋਵੇ, ਚਾਹੇ ਲਖੀਰਪੁਰ ਘਟਨਿਆਂ ਦੇ ਦੋਸ਼ੀਆਂ ਨੂੰ ਸਜ਼ਾਵਾ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨਾਂ ਵੀ ਉਹਨਾਂ ਦੇ ਕਰਜ਼ੇ ਮਾਫ ਕਰਨ ਦੀ ਕਿਉਂਕਿ ਉਹ ਮੰਗਾਂ ਸਾਧੀਆਂ ਨੇ। ਇਸ ਕਰਕੇ ਇਹ ਤਾਲਮੇਲਾਂ ਐ ਤਾਕੇ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ ਉਹਦੇ ਤੇ ਦਬਾਅ ਲਾਅਮਤ ਕੀਤਾ ਜਾਵੇ ਤੇ ਮੰਗਾ ਮੰਨ ਲਈ ਮਜਬੂਰ ਕੀਤਾ ਜਾਵੇ ਕੱਲ ਦੀ ਟਾਈਮ 12 ਤੋਂ 4 ਵਜੇ ਤੱਕ ਹੈਗਾ ਉਹ ਜਿਹੜਾ ਰੇਲਾ ਜਾਮ ਕਿੰਨੇ ਜਾਂਦਾ ਪੂਰੇ ਪੰਜਾਬ ਕੀ ਪੂਰੇ ਪੰਜਾਬ 'ਚ ਪ੍ਰੋਗਰਾਮ ਹੈਗਾ ਤੇ ਇਹ ਜਿਹੜਾ 12 ਤੋਂ 4 ਜਿਹੜਾ ਹੈਗਾ ਬੰਦ ਕਰਨ ਦਾ ਸਮਾਂ ਰੇਲਾ ਜਾਮ ਕਰਦਾ